ਲਓ ਵੀ ਦੋਸਤੋ, ਤੁਸੀਂ ਆਹ ਰੋਡ ਚੈੱਕ ਕਰੋ। ਇੱਕ ਸਿੰਗਲ ਸੜਕ ਕਾਰਨਾ ਕੀ ਸਾਈਡ ਤੇ, ਇੱਕ ਸਿੰਗਲ ਸੜਕ ਰਹੀ ਸਾਈਡ ਤੇ, ਇੱਕ, ਦੋ, ਤਿੰਨ, ਤਿੰਨ ਲੈਣਾਂ ਆ ਗਈਆਂ। ਤੇ ਆਪਾਂ ਜਾ ਰਹੇ ਸੀ ਅੱਜ ਬੀਕਾਨੇਰ। ਆਪਾਂ ਖੜ੍ਹੇ ਡੱਬਵਾਲੀ ਤੋਂ ਅੱਗੇ। ਤੇ ਆਹ ਲੱਗੇ ਹੋਏ ਨੇ ਕੈਮਰੇ ਤੇ ਉੱਪਰ ਲੱਗੇ ਹੋਏ LED ਕੈਮਰਿਆਂ ਦੇ ਵਿੱਚ ਮੰਨ ਕੇ ਚੱਲੋ ਵੀ ਸੀਟ ਬੈਲਟ ਨਹੀਂ ਲੱਗੀ, ਸੀਟ ਬੈਲਟ ਦਾ ਚਲਾਨ, ਓਵਰ ਸਪੀਡ ਤੇ ਉਹਦਾ ਵੀ ਚਲਾਨ, ਉਹ ਸਪੀਡ ਤੁਹਾਡੀ ਉੱਪਰ ਉਹਦੇ LED ਦੇ ਵਿੱਚ ਦਿਖਾਈ ਜਾਊਗੀ। ਤੇ ਨਾਲ ਹੀ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ। ਜਿਨ੍ਹਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ। ਤੁਹਾਨੂੰ ਇੱਧਰ ਵੀ ਦਿਖਾਉਣਾ। ਇਹ ਪੂਰਾ ਐਨ ਇੱਕ ਨੰਬਰ ਬਾਹਰਲਾ ਮਾਹੌਲ ਬਣ ਰਿਹਾ ਆਪਣੇ ਵੀ ਭਾਰਤ ਦੇ ਵਿੱਚ। ਲਓ ਵੀ ਤੁਸੀਂ ਆਹ ਚੈੱਕ ਕਰੋ, ਕੈਮਰੇ ਲੱਗੇ ਹੋਏ ਨੇ ਉੱਪਰ ਐਲਈਡੀਆਂ, ਤੇ ਰੋਡ ਚੈੱਕ ਕਰੋ, ਆਹ ਲੱਗੇ ਹੋਏ ਨੇ ਬੂਟੇ ਜੋ ਕਿ ਅਜੇ ਛੋਟੇ ਨੇਗੇ। ਦੇਖੋ, ਰੋਡ ਚੈੱਕ ਕਰੋ ਤੁਸੀਂ, ਬਾਕੀ ਗੱਲਾਂ ਬਾਅਦ ਦੀਆਂ। ਤੇ ਆਹ ਮਲਾਈ ਵਰਗਾ ਰੋਡ ਬਣਾਇਆ। ਫੋਟੋ ਲੈਣਾ, ਇੱਕ ਮਿੰਟ ਖੜ੍ਹ ਜਾ। ਲਓ ਵੀ, ਬੀਕਾਨੇਰ ਰਹਿ ਗਿਆ ਇੱਥੋਂ 200। ਆ ਜਾ, ਜਿੱਦਾਂ ਰੌਂਗ ਸਾਈਡ ਆ ਰਿਹਾ, ਇਹਦਾ ਚਲਾਨ ਪੱਕਾ ਹੁੰਦਾ ਇਸ ਟਾਈਮ। ਗੱਲ ਕਰ ਵੀ ਹਜੇ ਕੈਮਰੇ ਚੱਲਦੇ ਨਹੀਂ ਹੈਗੇ, ਬੰਦ ਕਰੇ ਹੋਏ ਨੇ ਹਜੇ। ਲਿਓ ਰੀਡਾਂ ਤੁਸੀਂ ਦੇਖਦੇ ਲਮਕੀਆਂ ਪਈਆਂ ਨੇ ਥੱਲੇ, ਨਹੀਂ ਤਾਂ ਪੱਕਾ ਚਲਾਨ ਹੁੰਦਾ ਜਿਵੇਂ ਰੌਂਗ ਸਾਈਡ ਤੇ ਪੈਂਦਾ। ਟਰੱਕ ਦੀ ਸਪੀਡ 80, ਗੱਡੀ ਦੀ 100, ਜੇ 100 ਤੋਂ ਉੱਪਰ ਆ ਤਾਂ ਤੁਹਾਡੇ ਹੋਣਗੇ ਚਲਾਨ।